ਛੱਤੀ ਘਰ ਵੇਚਦੇ ਨੇ, ਇੱਕ ਮੈਂ ਤਾਂ ਵੇਚਦੀ ਨਹੀਂ ਹਾਂ। ਚਿੱਟਾ ਜੀ।
ਅਸਲ ਜਿਹੜੀ ਹੈ ਵੀਹ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਜੀ।
ਇਹ ਉਹ ਸੱਤ ਅੱਠ ਮਹੀਨੇ ਚ ਵੇਚਦੀ, ਵਾਧੂ ਵੇਚਦੇ ਆ।
ਪਹਿਲਾਂ ਦਾਰੂ ਵੇਚਦੀ ਸੀ?
ਹਾਂਜੀ, ਦਾਰੂ।
ਹੁਣ ਚ-
ਪਛਤਾਵਾ ਸਰ ਹੈਗਾ ਹੈ, ਬੱਚੇ ਮੇਰੇ ਰੋਲ ਗਏ।
ਹੂੰ।
ਕੱਲ ਮਿਤੀ ਪੱਚੀ ਗਿਆਰਾਂ ਚੌਵੀ ਨੂੰ ਮਨ ਐਸਆਈ ਐਸਐਚਓ ਸਮੇਤ ਸਾਥੀ ਕਰਮਚਾਰੀਆਂ ਦੇ ਗਸ਼ਤ ਦੇ ਸਬੰਧ ਵਿੱਚ ਤੇ ਮਤਲਬ ਸ਼ੱਕੀ ਆਪਣੇ ਪੁਰਸ਼ਾਂ ਦੇ ਸਬੰਧ ਵਿੱਚ ਮੈਂ ਬਾਹਰ ਇਲਾਕਾ ਵਿੱਚ ਸੀਗਾ ਤੇ ਇੱਕ ਔਰਤ ਹੈ ਜਿਹੜੀ ਸੀਮਾ ਰਾਣੀ, ਪਤਨੀ ਸ਼ਿੰਦਰ ਸਿੰਘ, ਵਾਸੀ ਪਿੰਡ ਹਜ਼ਾਰਾ ਰਾਮ ਸਿੰਘ ਵਾਲਾ, ਇਹ ਸ਼ੱਕ ਦੇ ਆਧਾਰ ਤੇ ਉੱਥੇ ਖੜੋਤੀ ਸੀ ਤੇ ਇਹਨੇ ਪੁਲਿਸ ਪਾਰਟੀ ਨੂੰ ਵੇਖ ਕੇ ਨਾ, ਮਤਲਬ ਗੱਡੀ ਨੂੰ, ਤੇ ਇਹਨੇ ਆਪਣੇ ਪਾਸ ਕੋਈ ਇਹਦੇ ਕੋਲ ਨਸ਼ੀਲਾ ਪਦਾਰਥ ਸੀ ਤੇ ਇਹਨੇ ਚੁੱਕ ਕੇ ਤੇ ਸੁੱਟਤਾ ਥੱਲੇ, ਤੇ ਜਿਹਨੂੰ ਸ਼ੱਕ ਦੀ ਬਣਾ ਤੇ ਮੈਂ ਰੋਕ ਕੇ ਗੱਡੀ ਨਾਮ ਪਤਾ ਪੁੱਛਿਆ, ਚੈੱਕ ਕੀਤਾ ਤੇ ਇਹਦੇ ਪਾਸੋਂ ਜਿਹੜੀ ਹੈ ਵੀਹ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਜੀ।
ਕੀ ਕਾਰਵਾਈ ਕੀਤੀ ਗਈ ਹੁਣ?
ਇਹ ਤੇ ਜੀ ਮੁਕੱਦਮਾ ਨੰਬਰ ਇੱਕ ਸੌ ਅਠਾਰਾਂ ਮਿਤੀ ਪੱਚੀ ਗਿਆਰਾਂ ਚੌਵੀ ਅਧੀਨ ਧਾਰਾ ਇੱਕੀ ਉਨੱਤੀ ਇਕਾਹਠ ਪਚਾਸੀ ਜਿਹੜਾ ਇਹ 'ਤੇ ਦਰਜ ਕੀਤਾ ਜੀ ਐਨਡੀਪੀਐਸ ਐਕਟ ਦਾ।
ਪੇਸ਼ ਕਰਕੇ ਹੁਣ
ਅੱਜ ਇਹਨੂੰ ਪੇ- ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਅਹ, ਹਾਸਲ ਕਰਕੇ ਤੇ ਫਰਦਰ ਇਹਦੇ ਬੈਕਵਰਡ ਅਤੇ ਫਾਰਵਰਡ ਜਿਹੜੇ ਲਿੰਕ ਹੈ ਉਹ ਆਪਣੇ ਖੰਗਾਲੇ ਜਾਣਗੇ ਤੇ ਇਹ ਤੋਂ ਪੁੱਛਗਿੱਛ ਕੀਤੀ ਜਾਊਗੀ ਵੀ ਇਹ ਕਿੱਥੋਂ ਲੈ ਕੇ ਆਈ ਹੈ ਤੇ ਕੌਣ ਕੌਣ ਅੱਗੇ ਇਹਨੂੰ ਅਹ, ਲੈ ਕੇ ਜਾਂਦੇ ਸੀ ਇਹਦੇ ਤੋਂ।
ਠੀਕ।
ਸਮਾਨ ਸਰ।
ਕਿਹੜਾ ਸਮਾਨ?
ਵਾਹ, ਚਿੱਟਾ।
ਉੱਚੀ ਬੋਲ।
ਚਿੱਟਾ ਜੀ।
ਵੇਚਦੀ ਆ?
ਹਾਂਜੀ, ਵੇਚਦੀ ਬਿੱਟਾਂ।
ਕਿੰਨੇ ਚਿਰ ਤੋਂ?
ਇਹ ਉਹ ਸੱਤ ਅੱਠ ਮਹੀਨੇ ਚ ਵੇਚਣੀ, ਅੱਗੇ ਨਹੀਂ, ਪਹਿਲਾਂ ਦਾਰੂ ਵੇਚਦੀ ਸੀ।
ਅੱਛਾ। ਕਿੰਨੇ ਪਰਚੇ ਤੇਰੇ ਤੇ?
ਪਹਿਲਾ ਪਰਚਾ ਨਹੀਂ।
ਦਾਰੂ ਤਾਂ ਨਹੀਂ ਹੈਗਾ ਪਹਿਲਾਂ?
ਹਾਂ, ਦਾਰੂ ਤੇ।
ਪਹਿਲਾਂ ਦਾਰੂ ਵੇਚਦੀ ਸੀ?
ਹਾਂਜੀ, ਦਾਰੂ।
ਹੁਣ ਚਿੱਟਾ ਵੇਚਦੀ?
ਹੁਣ ਮਾੜਾ ਮੋਟਾ ਵੇਚ ਲਈਦਾ।
ਕਿਉਂ ਵੇਚਦੀ?
ਸਰ, ਬੰਦਾ ਸ਼ਰਾਬੀ ਅਮਲੀ ਬੰਦਾ ਹੈ ਤੇ ਕੋਈ ਸਾਡਾ ਕੋਈ ਰੋਜ਼ਗਾਰ ਨਹੀਂ।
ਲੈ ਕੇ ਕਿੱਥੋਂ ਆਉਂਦੀ?
ਗ੍ਰਾਮੀ ਲੈ ਲਵੀ ਤਾਂ ਵੇਚ ਲਵੀ ਦਾ।
ਕਿੱਥੋਂ ਲੈ ਕੇ ਆਉਂਦੀ?
ਅਸੀਂ ਇੱਥੇ ਪਿੰਡਾਂ ਵਿੱਚ ਲਵੀ ਦਾ।
ਹਾਂ। ਕੌਣ ਵੇਚਦੇ ਪਿੰਡਾਂ 'ਚ?
ਵਾਧੂ ਵੇਚਦੇ ਆ।
ਹਾਂ, ਅੱਗੇ ਫਿਰ ਕਿਹਨਾਂ ਨੂੰ ਵੇਚਦੀ?
ਬਸ ਬਿੱਟਾਂ ਦੇ ਸਾਲ ਸਰ ਵੇਚ ਲਏ।
ਤੈਨੂੰ ਨਹੀਂ ਪਤਾ ਵੀ ਇਹ ਜ਼ਹਿਰ ਹੈ, ਨੌਜਵਾਨ ਇਹਦੇ ਨਾਲ ਮਰੀ ਜਾਂਦੇ ਆ। ਤੁਸੀਂ ਆਪਦੇ ਲਾਲਚ ਕੋਲੋਂ ਜਾਂ ਆਪਦਾ ਤੁਸੀਂ ਇਹ ਬਹਾਨਾ ਲਾਉਂਦੇ ਹੋ ਵੀ ਅ, ਬੰਦਾ ਸ਼ਰਾਬੀ ਹੈ, ਤੇ ਤੁਸੀਂ ਲੋਕਾਂ ਦੇ ਜਵਾਕ ਮਾਰ ਦੋਗੇ ਬੰਦਾ ਸ਼ਰਾਬੀ ਹੈ ਤਾਂ?
ਸਰ, ਕੋਈ- ਬਸ ਸਰ, ਗਲਤੀ ਅਗਾ ਨਹੀਂ ਕਰਨੀ।
ਹੈ?
ਅਗਾ ਨਹੀਂ ਗਲਤੀ ਕਰਨੀ।
ਪਿੰਡ ਦੇ ਲੋਕ ਕਹਿੰਦੇ ਨੇ ਕਾਫੀ ਦੇਰ ਤੋਂ ਤੁਸੀਂ ਇਹ ਧੰਦਾ ਕਰ ਰਹੇ ਹੋ।
ਸਰ, ਕੋਈ ਗੱਲ ਨਹੀਂ, ਪਿੰਡ ਦੇ ਲੋਕ ਕਹਿੰਦੇ ਨੇ, ਉਹ ਹੈਗੇ ਨੇ ਉਹਨਾਂ ਦੇ ਪਾਰਟੀ ਬਾਜ਼ੀਆਂ, ਠੀਕ ਹੈ।
ਅੱਛਾ।
ਮੇਰਾ ਕੋਈ ਬਿ- ਜ਼ਿਆਦਾ ਕੰਮ ਨਹੀਂ ਖਾਸ।
ਕੰਮ ਕਰਦਾ ਹੈ, ਤੁਸੀਂ ਉਹਦਾ ਹਵਾਲਾ ਦੇ ਕੇ ਤੁਸੀਂ ਵੀ ਗਲਤ ਕੰਮ ਕਰੋ?
ਨਹੀਂ ਸਰ, ਅੱਗੇ ਨਹੀਂ ਕਰ
ਜੇ ਕੋਈ ਖੂਹ ਚ ਡਿੱਗਦਾ, ਤੁਸੀਂ ਖੂਹ ਚ ਡਿੱਗੋਗੇ?
ਨਹੀਂ।
ਤੁਹਾਨੂੰ ਪਤਾ ਕਿੰਨੇ ਨੌਜਵਾਨ ਇਹਦੇ ਨਾਲ ਮਰਦੇ ਪਏ ਆ, ਕੀ ਹਾਲਾਤ ਬਣ ਗਏ ਆ ਪੰਜਾਬ ਦੇ?
ਸਰ।
ਤੁਸੀਂ ਥੋੜੇ ਜਿਹੇ ਪੈਸੇ ਦੇ ਲਾਲਚ ਕੋਲੋਂ ਲੋਕਾਂ ਦੇ ਧੀਆਂ ਪੁੱਤ ਮਾਰੀ ਜਾਂਦੇ।
ਨਹੀਂ ਮਰਦੇ ਸਰ ਹੁਣ ਇਸ ਤੋਂ ਬਾਅਦ। ਛੱਤੀ ਘਰ ਵੇਚਦੇ ਨੇ, ਇੱਕ ਮੈਂ ਤਾਂ ਵੇਚਦੀ ਨਹੀਂ ਆ, ਹੁਣ ਦੂਜੇ ਤੇ ਕੰਟਰੋਲ ਕਰ ਲਈ।
ਤੁਸੀਂ ਛੱਤੀ ਛੱਤੀ ਘਰਾਂ ਦਾ ਹਵਾਲਾ ਦੇ ਕੇ ਤੁਸੀਂ ਵੇਚੋਗੇ?
ਨਹੀਂ ਸਰ, ਨਹੀਂ ਵੇਚਦੇ, ਅੱਗੇ ਦਾਰੂ ਵੇਚਦੇ ਸੀ ਸਰ।
ਹਾਂ।
ਨਹੀਂ ਵੇਚਦੇ।
ਕੋਈ ਪਛਤਾਵਾ ਹੈਗਾ ਤੁਸੀਂ ਹੁਣ ਪੁਲਿਸ ਨੇ ਤੁਹਾਨੂੰ ਫ- ਗ੍ਰਿਫਤਾਰ ਕੀਤਾ ਹੈ?
ਪਛਤਾਵਾ ਸਰ ਹੈਗਾ ਹੈ, ਬੱਚੇ ਮੇਰੇ ਰੋਲ ਗਏ, ਠੀਕ ਹੈ।
ਹੂੰ ਇਹ ਪਹਿਲਾਂ ਨਹੀਂ ਸੋਚਿਆ ਤੁਸੀਂ, ਕੰਮ ਕਰਨ ਤੋਂ ਪਹਿਲਾਂ ਨਹੀਂ ਸੋਚਿਆ ਵੀ ਬੱਚੇ ਰੁੱਲ ਜਾਣਗੇ? ਜੇ ਕਦੇ ਕਾਬੂ ਆ ਗਏ ਪੁਲਿਸ ਨੇ, ਕਿਤੇ ਸੌ ਦਿਨ ਚੋਰ ਦਾ ਇੱਕ ਦਿਨ ਸਾਧ ਦਾ ਤਾਂ ਹੁੰਦਾ ਹੀ ਹੈ ਨਾ ਜੀ। ਉਦੋਂ ਨਹੀਂ ਸੋਚਿਆ ਤੁਸੀਂ?
ਸਰਪੰਚ ਕਹਿੰਦਾ
ਨਹੀਂ, ਜੇ ਤੁਸੀਂ ਨਜਾਇਜ਼ ਗੈਰ ਤੋਂ ਕਾਨੂੰਨੀ ਧੰਦਾ ਕਰ ਰਹੇ ਸੀ ਤੇ ਇਸ ਕਰਕੇ ਪੁਲਿਸ ਨੇ ਤੁਹਾਨੂੰ ਫੜਿਆ, ਪਹਿਲੇ ਕਿਉਂ ਨਹੀਂ ਫੜਿਆ ਤੁਹਾਨੂੰ ਅਜੇ ਤੱਕ?
ਸਰ ਅੱਗੇ ਨਹੀਂ ਇੰਨਾ ਵੇਚਿਆ, ਪਹਿਲੋਂ ਮਾੜਾ ਮੋਟਾ ਸੀਗਾ ਕੰਮ ਨੇ ਹੈ, ਕਦੀ ਵੇਚਦੇ ਸੀ, ਕਦੀ ਨਹੀਂ ਵੇਚਦੇ ਸੀ।
ਸਾਰੀ ਦੁਨੀਆ ਤੁਰੀ ਫਿਰਦੀ। ਹੂੰ।
ਬਸ ਲੱਗ ਡਾਟਾ ਨੇ ਜ਼ਿਆਦਾ।
ਕੀ ਨਾਂ ਹੈ ਤੁਹਾਡਾ?
ਨਾਮ ਮੇਰਾ ਸੀਮਾ।
ਪਿੰਡ ਕਿਹੜਾ ਹੈ?
ਬਜ਼ਾਰਾ।
ਠੀਕ ਹੈ।